ਪੈਂਦੇ ਆ ਜਿਹੜਾ ਉੱਡਦਾ ਉੱਡਦਾ, ਬਾਹਰ ਨਾ ਕੱਢੀ ਬਸ। ਆ ਹੋ ਗਿਆ। ਲਓ ਜੀ ਸੋਹਣਿਓ, ਜਿਹੜਾ ਇਹ ਬਹੁਤ ਜ਼ਿਆਦਾ ਰੌਲਾ ਪੈਂਦਾ ਪੰਪਾਂ ਤੇ ਕਿ ਜੀ ਜਿਹੜਾ ਨੋਜ਼ਲ ਆ ਇਹਨੂੰ ਐ ਟਕ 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 ਕਰਨ ਨਾਲ ਫਿਊਲ ਘੱਟ ਪੈਂਦਾ, ਉਹ ਤੁਹਾਨੂੰ ਦੋਨੇ ਪੈਮਾਨੇ ਲਾ ਕੇ ਦਿਖਾਉਂਦੇ ਆ, petrol ਦਾ ਵੀ diesel ਦਾ ਵੀ। ਨੋਜ਼ਲ ਵੀ ਕੱਟ ਕਰਾਵਾਂਗੇ, ਦੇਖਦੇ ਆਂ ਵੀ ਕਿੰਨਾ ਘੱਟ ਪੈਂਦਾ ਕਿ ਵੱਧ ਪੈਂਦਾ। ਡੀ ਇੱਕ ਪੈਮਾਨਾ diesel ਦਾ ਹੋਊਗਾ, ਇੱਕ ਪੈਮਾਨਾ ਹੋਊਗਾ petrol ਦਾ। ਲਓ ਜੀ, ਆਹ ਪੈਮਾਨਾ, ਇਹਦੇ 'ਚ ਆਪਾਂ diesel ਪਾਵਾਂਗੇ। ਪੈਮਾਨਾ ਚੈੱਕ ਕਰ ਲਓ, ਇਹਦੇ 'ਚ ਕੁਝ ਨਹੀਂ ਹੈਗਾ, ਖਾਲੀ ਪੈਮਾਨਾ। ਲੈ ਵੀ ਕੇਰਾਂ ਕਰ ਫੀਡ diesel, ਪੰਜ ਲੀਟਰ ਫੀਡ ਕਰ ਲਾ। ਆਹ ਕਰਤਾ ਜੀ ਔਨ। ਨੋਜ਼ਲ ਐ ਹਿਲਾ ਦੀ, ਇਹਨੂੰ ਦੱਸਦੀ ਮਾੜਾ ਵੀ ਨੋਜ਼ਲ ਐ ਕਰਾ ਲੈ,
ਨੋਜ਼ਲ ਟਿਕ ਕੱਟ ਕੱਟ ਕੇ ਕਰੀ।
ਕੱਟ ਕੱਟ ਕੇ ਨੋਜ਼ਲ ਕੱਟ ਕੱਟ ਕੇ। ਆ ਹੋ ਗਈ ਔਨ। ਲੈ ਕੱਟ ਕੱਟ ਕੇ ਕਰ,
ਉਹ ਉੱਪਰੋਂ ਪਤਾ ਚੱਲ ਜਾਏਗਾ ਕੱਟ ਕਰ।
ਕੱਟ ਕੱਟ ਕੇ ਪਾ ਦੇ, ਜਿਵੇਂ ਲੋਕ ਕਹਿੰਦੇ ਹੁੰਦੇ ਆ ਵੀ ਕੱਟ ਕੇ ਘੱਟ ਪੈਂਦਾ। ਆ ਹੋ ਗਿਆ ਜੀ ਇਧਰੋਂ ਚਾਰ ਸੌ ਤੇਤੀ ਪੁਆਇੰਟ ਪੱਚੀ ਰੁਪਈਆਂ ਦਾ ਪੰਜ ਲੀਟਰ। ਆ ਗਿਆ ਜੀ ਪੈਮਾਨਾ। ਨੋਜ਼ਲ ਕੱਟ ਕਰੋ ਘੱਟੋ ਘੱਟ ਦਸ ਪੰਦਰਾਂ ਵਾਰ, ਜਿੰਨੀ ਕੁ ਪੰਜ ਲੀਟਰ ਚ ਪੋਸੀਬਲ ਹੈਗੀ ਆ। ਹੁਣ ਪੰਜ ਲੀਟਰ ਚ ਪੰਜਾਹ ਵਾਰ ਤਾਂ ਆਪਾਂ ਨੋਜ਼ਲ ਕੱਟ ਵੀ ਨਹੀਂ ਕਰਾ ਸਕਦੇ, ਇੰਨਾ ਕਿਹੜਾ ਹੁਣ ਇਹ ਬੈਰਲ ਪੈਣਾ ਜਾਂ ਚਾਰ ਸੌ ਲੀਟਰ ਤੇਲ ਪੈਣਾ। ਆਹ ਹੋ ਗਿਆ ਜੀ diesel, ਪੈਮਾਨਾ ਭਰ ਗਿਆ। ਆ ਹੈਗਾ ਚਾਰ ਤੇਤੀ ਪੱਚੀ ਪੰਜ ਲੀਟਰ। ਲੈ ਭਾਈ ਸੋਹਣਿਆ, ਹੁਣ petrol ਪਾ ਲਾਂਗੇ ਇਦਾਂ ਹੀ,
ਆਰਾਮ ਨਾਲ ਰੱਖੀਆਂ।
ਚਾਹੇ ਪੰਜ ਲੀਟਰ ਫੀਡ, ਹਾਂ ਪੰਜ ਲੀਟਰ ਫੀਡ ਕਰਕੇ ਪਾ ਲਾਂ। ਆ ਹੁਣ ਪਾਵਾਂਗੇ ਬਾਈ ਜੀ petrol. ਆ ਹੈਗਾ ਪੈਮਾਨਾ, ਇਹ ਵੀ ਖਾਲੀ ਆ। ਆ ਲਓ, ਲੈ ਬਾਈ, ਇਹਦੇ ਵੀ ਨੋਜ਼ਲ ਬਾਰ-ਬਾਰ ਕੱਟ ਕਰਾ ਲਈ ਜਿੰਨੀ ਵਾਰ ਪੋਸੀਬਲ ਹੋਊਗੀ ਪੰਜ ਲੀਟਰ ਚ। ਆ ਕਰ ਲਿਆ ਜੀ ਫੀਡ, ਉਹ ਆ ਗਈ ਡਿਸਪਲੇ। ਨੋਜ਼ਲ ਤਾਂ ਕੱਟ ਕਰਾ ਲਾ ਛੱਡ ਛੱਡ ਕੇ।
ਇਹ ਬਹੁਤ ਵਧੀਆ ਸਿਸਟਮ ਹੁੰਦਾ ਜੇ ਐ ਫਿਊਲ ਘੱਟ ਪੈਣ ਲੱਗਿਆ। ਹਾਲਾਂਕਿ petrol ਦੀ ਜਿਹੜੀ ਵੈਪੋਰੇਸ਼ਨ ਆ, ਮਾੜਾ ਮੋਟਾ petrol ਨੇ ਉੜਨਾ ਵੀ ਹੁੰਦਾ ਗਰਮੀ 'ਚ, ਉਹ ਵੀ ਪੰਪ ਵਾਲੇ ਦੇ ਪੱਲੇ ਹੀ ਪੈਂਦੇ ਆ ਜਿਹੜਾ ਉੜਦਾ ਉੜਦਾ। ਬਾਹਰ ਨਾ ਕੱਢੀ ਬਸ। ਆ ਹੋ ਗਿਆ ਚਾਰ ਸੱਤਰ। ਆਹ ਲਓ ਜੀ, ਇੱਧਰ ਆ ਗਿਆ ਪੰਜ ਲੀਟਰ, ਚਾਰ ਬਿਆਸੀ ਦੱਸਦਾ ਪੰਜ ਲੀਟਰ। ਇਹ diesel ਨਾਲ ਉੱਨੀ ਇੱਕੀ ਇੰਨਾ ਕੁ ਪੈਮਾਨੇ ਦਾ ਵੀ ਡਿਫਰੈਂਸ ਹੋ ਸਕਦਾ ਮਾੜਾ ਮੋਟਾ, ਕੋਈ ਜਿਵੇਂ ਮੈਟਲ ਆ ਸੱਟ ਵੱਜ ਜਾਂਦੀ ਆ, ਜਾਂ ਇੰਨੀ ਕੁ ਵੈਪੋਰੇਸ਼ਨ ਵੀ ਹੋ ਸਕਦੀ ਆ, petrol ਨੇ ਉੜਨਾ ਵੀ ਹੁੰਦਾ। ਇਹ ਮੈਨੂੰ ਲੱਗਦਾ ਵੀ ਦੋ ਚਾਰ ਐਮ ਐਲ ਉੱਪਰ ਥੱਲੇ ਹੋ ਸਕਦਾ, ਦੋ ਚਾਰ ਉੱਪਰ ਥੱਲੇ, ਬਾਹਰ ਵੀ ਗਿਰ ਗਿਆ ਮਾੜਾ ਮੋਟਾ ਲਾ ਲਓ, ਜਾਂ ਚਲੋ ਪੈਮਾਨੇ ਤੇ ਵੀ ਕਿਤੇ ਐ ਸੱਟ ਵੱਜੀ ਹੋ ਜਾਵੇ, ਮਾੜਾ ਜਿਹਾ ਪੰਜ ਚਾਰ ਐਮ ਐਲ ਦਾ ਫਰਕ ਪਾ ਜਾਂਦਾ।
ਇੰਨਾ ਕੁ ਬਾਹਰ ਵੀ ਗਿਰ ਗਿਆ, ਬਾਹਰ ਵੀ ਗਿਰ।
ਨੋਮੀਨਲ ਆ, ਇੰਨੀ ਕੁ ਛੋਟ ਹੈ ਪੰਪ ਵਾਲੇ ਨੂੰ ਵੀ ਭਾਈ। ਇਹ ਵੀ ਪੈਮਾਨਾ ਫੁੱਲ ਹੋ ਗਿਆ, ਨਿਊਜ਼ਲ ਵੀ ਪੰਜ ਸੱਤ ਵਾਰ ਹਿਲਾ ਲਈ। ਸੋ ਭਾਈ ਗੱਲਾਂ ਹੀ ਨੇ ਵੀ ਐ ਜੀ ਹਿਲਾਉਣ ਨਾਲ ਵੱਧ ਪੈ ਜਾਂਦਾ, ਧਮਕਾ ਪੈ ਜਾਂਦਾ। ਬਹੁਤ ਐਕਿਊਰੇਟ ਮਸ਼ੀਨਾਂ ਹੁੰਦੀਆਂ ਨੇ। ਸੋ ਇਹੀ ਤੁਹਾਨੂੰ ਦਿਖਾਉਣਾ ਸੀ ਜਿਹੜਾ mith ਬਣਿਆ ਹੋਇਆ ਵੀ ਜੀ ਹਿਲਾ ਕੇ ਘੱਟ ਪੈ ਜਾਂਦਾ, ਵੱਧ ਪੈਂਦਾ। ਇਹ ਨਹੀਂ ਕਿ ਮੈਂ ਪੰਪ ਵਾਲਿਆਂ ਦੀ ਫੇਵਰ ਕਰਦਾ, ਮਤਲਬ ਕਿਉਂ ਆਪਾਂ ਉਈਓ ਗੱਲ ਬਣਾਈਏ ਜਿਹੜੀ ਗੱਲ ਹੈ ਹੀ ਨਹੀਂ। ਪਵਾ ਲਿਆ ਕਰੋ, ਚਾਹੇ ਦੋ ਹਜ਼ਾਰ ਵੀਹ ਦਾ ਪਵਾਓ, ਚਾਲੀ ਦਾ ਪਵਾਓ, ਵਧੀਆ ਅਗਲੇ ਦਾ ਤੇਲ ਵੱਧ ਵਿਕੂਗਾ। ਪਰ ਆਹ ਨਿਊਜ਼ਲ ਨਾਜ਼ਲ ਹਿਲਾਉਣ ਵਾਲਾ ਸਾਰਾ mith ਆ। ਤੁਸੀਂ ਆਪ ਕਿਸੇ ਵੀ ਪੰਪ ਤੇ ਤੁਹਾਡੇ ਕੇ ਸੱਜਣ ਮਿੱਤਰ ਦਾ ਹੋਵੇ, ਆਪਣਾ ਹੋਵੇ, ਤੁਹਾਨੂੰ ਇੱਕ ਦੋ ਪੰਪਾਂ ਤੇ ਹੋਰ ਦਿਖਾ ਦੂੰਗਾ, ਕਦੀ ਕੋਈ ਫਰਕ ਨਹੀਂ ਪੈਂਦਾ। ਬਸ ਆਹੀ ਸੀ, ਧੰਨਵਾਦ।